Baba jivan singh ji ਤੁਹਾਡੀ ਜੈ ਹੋਵੇ।
Baba jivan singh ji ਤੁਹਾਡੀ ਜੈ ਹੋਵੇ।
Baba jivan singh ji ਤੁਹਾਡੀ ਜੈ ਹੋਵੇ। ਧੰਨ ਗੁਰੂ ਧੰਨ
ਗੁਰੂ ਪਿਆਰੇ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਜੁੜ ਜਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ
ਸੀ ਕਿ ਸਭ ਤੋਂ ਅਣਖੀਲੀ ਕੌਮ ਕੌਣ ਹੈ, ਸਭ ਤੋਂ ਜੁਝਾਰੂ ਕੌਮ ਕੌਣ ਹੈ? ਕਹਿੰਦੇ ਉਹ ਜਦੋਂ ਸਰਵੇ ਵਾਲਿਆਂ ਨੇ ਸਰਵੇ ਕੀਤਾ, ਸਾਰੀਆਂ ਛੋਟੀਆਂ ਵੱਡੀਆਂ ਕੌਮਾਂ ਨੂੰ ਸੱਦਾ ਦਿੱਤਾ, ਤੇ ਕਹਿੰਦੇ ਜਦੋਂ ਸਾਰੀਆਂ ਕੌਮਾਂ ਦੀਆਂ ਵਿਸ਼ੇਸ਼ਤਾਵਾਂ ਲਿਖ ਲਈਆਂ, ਤੇ ਕਹਿੰਦੇ ਹੁਣ ਆ ਗਏ ਭਰਟੇ।
ਤੇ ਜਦੋਂ ਕਹਿੰਦੇ ਮਰਹੱਟੇ ਆਏ ਤੇ ਉਹਨਾਂ ਨੇ ਆਖਿਆ ਜੀ ਸਭ ਤੋਂ ਸਾਡੇ ਤੋਂ ਦਲੇਰ ਕੌਮ ਤੇ ਹੋ ਹੀ ਨਹੀਂ ਸਕਦੀ। ਉਹ ਸਰਵੇ ਕਰਨ ਵਾਲੇ ਕਹਿੰਦੇ ਕਿਉਂ, ਤੁਹਾਡੇ ਤੋਂ ਦਲੇਰ ਕਿਉਂ ਨਹੀਂ ਹੋ ਸਕਦੇ? ਮਰਹੱਟੇ ਪਤਾ ਕੀ ਕਹਿੰਦੇ? ਕਹਿੰਦੇ ਜੀ ਸਾਡੇ ਨਾਂ ਵਿੱਚ ਹੀ ਸਾਡੀ ਦਲੇਰੀ ਏ। ਸਰਵੇ ਕਰਨ ਵਾਲਾ ਕਹਿੰਦਾ ਕਿਹੜੀ ਦਲੇਰੀ? ਕਹਿੰਦੇ ਜੀ ਸਾਡਾ ਨਾਂ ਪੜੋ ਮਰ ਹੱਟੇ, ਅਸੀਂ ਮਰ ਕੇ ਪਿੱਛੇ ਹਟਦੇ ਆ, ਨਹੀਂ ਤੇ ਪਿੱਛੇ ਹੀ ਨਹੀਂ ਹਟਦੇ। ਆਖੋ ਸਾਡਾ ਨਾਂ ਹੀ ਮਰਹੱਟੇ ਹੈ, ਸਾਡੇ ਤੋਂ ਵੱਧ ਦਲੇਰ ਕੌਣ ਹੋਊਗਾ? ਤੇ ਸਰਵੇ ਕਰਨ ਵਾਲੇ ਨੇ ਉੱਥੇ ਡੋਟ ਲਾਤਾ ਵੀ ਵਾਕਈ ਜਿਨ੍ਹਾਂ ਦਾ ਨਾਂ ਹੀ ਮਰਹੱਟੇ ਹੋਏਗਾ, ਵੀ ਜੰਗ ਦੇ ਮੈਦਾਨ ਚੋਂ ਮਰ ਕੇ ਪਿੱਛੇ ਹਟਦੇ, ਉਂਝ ਪਿੱਛੇ ਨਹੀਂ ਹਟਦੇ, ਇਹਨਾਂ ਤੋਂ ਵੱਡਾ ਦਲੇਰ ਨਹੀਂ ਕੋਈ ਹੋ ਸਕਦਾ। ਪਰ ਸਾਧ ਸੰਗਤ ਕਹਿੰਦੇ ਉਹ ਮਰਹੱਟਿਆਂ ਦੇ ਪਿੱਛੇ ਖੜਾ ਸੀ ਖਾਲਸਾ। ਆਖੋ ਵਾ ਖਾਲਸੇ ਨੇ ਆਵਾਜ਼ ਮਾਰੀ, ਸਰਵੇ ਕਰਨ ਵਾਲਿਓ ਅਜੇ ਬਸ ਨਾ ਕਰੋ, ਸਾਡੀ ਵੀ ਸੁਣ ਲਓ। ਹੁਣ ਸਰਵੇ ਕਰਨ ਵਾਲੇ ਨੂੰ ਪਤਾ ਨਹੀਂ ਸੀ, ਕਹਿੰਦੇ ਤੁਹਾਡੀ ਕੀ ਸੁਣਨੀ ਹੈ, ਇਹਨਾਂ ਤੋਂ ਵੱਡਾ ਦਲੇਰ ਕਿਹੜਾ ਹੋਏਗਾ ਜਿਹੜੇ ਮਰ ਕੇ ਵੀ, ਇਹ ਜਿਹੜੇ ਮਰ ਕੇ ਪਿੱਛੇ ਹਟਦੇ ਨੇ ਤਾਂ ਹੀ ਨਾਮ ਮਰਹੱਟੇ ਪਿਆ। ਤੇ ਖਾਲਸਾ ਫਿਰ ਅੱਗੋਂ ਗੱਜ ਕੇ ਬੋਲਿਆ, ਕਹਿੰਦੇ ਇਹਨਾਂ ਦਾ ਨਾਮ ਮਰਹੱਟੇ ਆ, ਮਰ ਕੇ ਪਿੱਛੇ ਹਟਦੇ ਆ, ਪਰ ਜਿਹੜੀ ਖਾਲਸਾ ਕੌਮ ਕਲਗੀਆਂ ਵਾਲੇ ਨੇ ਸਾਜੀ ਏ, ਸਾਡੇ ਕੌਮ ਦੀ ਇਹ ਖੂਬੀ ਏ, ਅਸੀਂ ਮਰ ਵੀ ਜਾਈਏ ਤਾਂ ਵੀ ਪਿੱਛੇ ਨਹੀਂ ਹਟਦੇ। ਇੱਕ ਵਾਰੀ ਆਖੋ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਦਾ ਸਿਰ ਧੜ ਤੋਂ ਅਲੱਗ ਹੋ ਗਿਆ, ਪਰ ਸੱਤ ਅੱਠ ਮੀਲ ਤੱਕ ਟਾਹਲਾ ਸਾਹਿਬ ਗੁਰਦੁਆਰੇ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਇੱਕ ਹੱਥ ਵਿੱਚ ਸੀਸ ਰੱਖਿਆ, ਦੂਜੇ 'ਚ ਖੰਡਾ ਫੜਿਆ ਤੇ ਸਾਧ ਸੰਗਤ ਦੁਸ਼ਮਣਾਂ ਦੇ ਆਹੂ ਲਾਉਂਦੇ ਰਹੇ। ਤੇ ਕਹਿੰਦੇ ਉਹ ਸਰਵੇ ਕਰਨ ਵਾਲਿਆਂ ਨੂੰ ਲਿਖਣਾ ਪਿਆ ਕਿ ਜੇ ਦੁਨੀਆ ਤੇ ਸਭ ਤੋਂ ਦਲੇਰ ਕੌਮ ਏ, ਉਹ ਏ ਖਾਲਸਾ ਪੰਥ ਜਿਹਨੂੰ ਕਲਗੀਆਂ ਵਾਲੇ ਨੇ ਸਾਜਿਆ। ਆਖੋ ਵਾਏ ਸਾਰੇ ਆਖੋ ਜੀ। ਅੱਜ ਉਸ ਖਾਲਸਾ ਕੌਮ ਦੇ ਅਮਰ ਸ਼ਹੀਦ ਧੰਨ Baba jivan singh ji ਦਾ ਸੋਹਣਾ ਜਨਮ ਦਿਹਾੜਾ ਸਾਰੀਆਂ ਸੰਗਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤਖਤ ਸ੍ਰੀ ਕੇਸਗੜ੍ਹ ਦੇ ਸਾਰੇ ਪ੍ਰਬੰਧ ਵੱਲੋਂ, ਸਮੂਹ ਨਿਹੰਗ ਦਲਾਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਅਤੀ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ ਸੋਢੀ ਸਾਰੀ ਸੰਗਤ ਨੂੰ ਨਾਲ ਲੈ ਕੇ ਮਨਾ ਰਹੇ ਆ। ਅਸੀਂ ਉਹਨਾਂ ਨੂੰ ਧੰਨਵਾਦ ਕਰਦੇ ਹਾਂ। ਆਓ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ, ਕੋਈ ਰਸਨਾ ਖਾਲੀ ਨਾ ਰਹੇ ਜੀ। ਧੰਨ ਗੁਰੂ ਧੰਨ ਗੁਰੂ ਪਿਆਰੇ,
ਧੰਨ ਗੁਰੂ ਧੰਨ ਗੁਰੂ ਪਿਆਰੇ।
ਬੋਲੋ
ਧੰਨ ਗੁਰੂ, ਧੰਨ ਗੁਰੂ, ਧੰਨ ਗੁਰੂ, ਧੰਨ ਗੁਰੂ
ਪਿਆਰੇ,
ਧੰਨ ਗੁਰੂ ਪਿਆਰੇ, ਧੰਨ ਗੁਰੂ ਪਿਆਰੇ।
ਵਾਹਿਗੁਰੂ ਜੀ ਕਾ ਖਾਲਸਾ।